ਦੋਸਤੋ, ਜੋ ਪਹਿਲਾਂ ਆਪਣੀਆਂ ਟਿਊਬ ਲਾਈਟਾਂ ਹੁੰਦੀਆਂ ਸੀ, ਉਹਨਾਂ ਨੂੰ ਆਪਾਂ ਸਿੱਟ ਦਿੰਦੇ ਸੀ, ਆਪਾਂ ਕੋਈ ਵੀ ਚੀਜ਼ ਹੋਰ ਨਵੀਂ ਤਿਆਰ ਨਹੀਂ ਕਰਦੇ ਸੀ। ਪਰ ਤੁਸੀਂ ਵੀਡੀਓ ਵਿੱਚ ਬਣੇ ਰਹੋ, ਤੁਹਾਨੂੰ ਇਹ ਬੰਦਾ ਇੰਨੀ ਤਗੜੀ ਚੀਜ਼ ਤਿਆਰ ਕਰਕੇ ਦਿਖਾਵੇਗਾ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਸੋ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ, ਲਾਈਕ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਬਾਕੀ ਤੁਸੀਂ ਵੀਡੀਓ ਸਾਰੀ ਦੇਖ ਕੇ ਜ਼ਰੂਰ ਜਾਇਓ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਤਰੀਕੇ ਨਾਲ ਇਹ ਡਿਜ਼ਾਈਨ ਨਾਲ ਤਿਆਰ ਕਿੰਨੀ ਤਗੜੀ ਚੀਜ਼ ਕਰੂਗਾ, ਤੁਸੀਂ ਆਪ ਹੀ ਹੈਰਾਨ ਹੋ ਜਾਵੋਗੇ। ਸੋ ਵੀਡੀਓ ਵਿੱਚ ਬਣੇ ਰਹੋ।
You got me wrapped around your finger. Oh, oh, why do we let this feeling linger? You got me, you, you got me, you, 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 you got me, you got me, you, you got me, you, you, you got me, you, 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 you got me, you got me. Visions in my head spin round and round in circles, getting lost this time I didn't know how bad it hurt. Now I got one foot out the door, the others on the pavement, hit the ground. You got me running, just
ਦੋਸਤੋ, ਕਹਿੰਦੇ ਹੁੰਦੇ ਨੇ ਕਿ ਜੇਕਰ ਬੰਦੇ ਕੋਲੇ ਦਿਮਾਗ ਹੋਵੇ ਤਾਂ ਖਰਾਬ ਤੋਂ ਖਰਾਬ ਚੀਜ਼ ਵੀ ਪੂਰੀ ਘੈਂਟ ਬਣਾ ਦਿੰਦਾ ਗਾ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿੰਨੀ ਘੈਂਟ ਤਰੀਕੇ ਨਾਲ ਚੀਜ਼ ਤਿਆਰ ਕਰ ਦਿੱਤੀ ਹੈ ਤੇ ਬਾਕੀ ਤੁਸੀਂ ਵੀਡੀਓ 'ਚ ਲਾਸਟ ਤੱਕ ਬਣੇ ਰਹੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗਾ ਕਿ ਹੋਰ ਵੀ ਕਿੰਨੀ ਘੈਂਟ ਚੀਜ਼ਾਂ ਇਹ ਬਣਾ ਕੇ ਦਿਖਾਊਗਾ ਆਪਾਂ ਨੂੰ।
Linger. Oh, oh, you got me wrapped around your finger. Oh, oh, why do we let this feeling linger? You got me, you, you, you got me, you, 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 you got me, you got me, you, you, you got me, you, you, you got me, you, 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 you got me, you got me, you, you. Visions in my head spin round.
ਤੁਸੀਂ ਦੇਖ ਸਕਦੇ ਹੋ ਕਿ ਵੀਡੀਓ 'ਚ ਸਾਰਾ ਤੁਸੀਂ ਪ੍ਰੋਸੈਸ ਦੇਖ ਹੀ ਲਿਆ ਕਿ ਇੱਕ ਟਿਊਬ ਲਾਈਟਾਂ ਤੋਂ ਕਿੰਨੀ ਘੈਂਟ ਚੀਜ਼ ਤਿਆਰ ਕਰਕੇ ਦਿਖਾਈ ਆ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓ ਅਸੀਂ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ। ਸੋ ਮਿਲਦੇ ਨੈਕਸਟ ਵੀਡੀਓ 'ਚ, ਧੰਨਵਾਦ ਜੀ।